ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਸਿੰਘੋ, ਕਿਵੇਂ ਲੱਗੀਆਂ ਮਿਰਚਾਂ? ਮਿਰਚਾਂ ਮਿੱਠੀਆਂ ਜਾਂ ਕੌੜੀਆਂ? ਇਹ ਮਿਰਚ ਇਸ ਵਾਰੀ ਆਪਾਂ ਨੂੰ ਅਮਿਤ ਸ਼ਾਹ ਨੇ ਦਿੱਤੀ ਹੈ, ਜਿਹੜੀ ਕਿ ਕਿਹੜੀ ਆ ਉਹ ਮਿਰਚ ਜਿਹੜੀ ਐਤਕੀਂ ਸਿੰਘਾਂ ਨੂੰ ਦਿੱਤੀ ਗਈ ਹੈ ਜਾਂ ਸਿੱਖਾਂ ਨੂੰ ਦਿੱਤੀ ਗਈ ਹੈ, ਇਹਦੇ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕਰਦੇ ਹਾਂ ਦੋਸਤੋ। ਆਜੋ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਿੱਠੀਆਂ ਮਿਰਚਾਂ ਇੱਕ ਭਗਵੰਤ ਮਾਨ ਦੀ ਆਈ ਸੀ ਇੱਕ ਵਾਰੀ ਕੈਸਟ, ਤੇ ਜਿਹਦੇ 'ਚ ਉਹ ਮਿਰਚਾਂ ਦਾ ਜ਼ਿਕਰ ਕਰਦਾ ਹੁੰਦਾ ਹੈਗਾ ਸਿਆਸੀ ਤੌਰ ਤੇ ਟਾਂਚ ਕਰਕੇ। ਉਹ ਤਾਂ ਇੱਕ ਹੈਗੀ ਸੀ ਸਿਰਫ ਵੀਡੀਓ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਰੀਲ ਬਣਾਈ ਸੀ ਉਹਨੇ, ਲੇਕਿਨ ਅਸਲੀ ਜਿਹੜੀਆਂ ਮਿਰਚਾਂ ਦਿੱਤੀਆਂ ਗਈਆਂ ਨੇ ਉਹ ਦਿੱਤੀਆਂ ਨੇ ਅਮਿਤ ਸ਼ਾਹ ਨੇ ਸਾਨੂੰ ਰਵਨੀਤ ਬਿੱਟੂ ਦੇ ਰੂਪ ਦੇ ਵਿੱਚ। ਕਿਉਂਕਿ ਇਹ ਮੈਂ ਕਿਉਂ ਕਹਿ ਰਿਹਾ ਹਾਂਗਾ ਰਵਨੀਤ ਬਿੱਟੂ ਨੂੰ ਬੇਅੰਤ ਬੁੱਚੜ ਕਰਕੇ, ਕਿਉਂਕਿ ਸਿੱਖਾਂ ਦੇ ਅਸਲੀ ਜ਼ਖਮਾਂ ਦੇ ਉੱਪਰ ਜਿਹੜਾ ਮਿਰਚਾਂ ਛਿੜਕਣ ਦਾ ਕੰਮ ਹੈ ਉਹ ਰਵਨੀਤ ਬਿੱਟੂ ਤੋਂ ਬਿਹਤਰ ਕੋਈ ਨਹੀਂ ਕਰ ਸਕਦਾ। ਇਸ ਕਰਕੇ ਹੀ ਜਿਹੜਾ ਬੀਜੇਪੀ ਨੇ ਏਡੇ ਏਡੇ ਚਿਹਰੇ, ਜਿਹਦੇ 'ਚ ਸਭ ਤੋਂ ਵੱਡਾ ਨਾਮ ਅਮਰਿੰਦਰ ਸਿੰਘ ਕੈਪਟਨ ਸਾਬਕਾ ਮੁੱਖ ਮੰਤਰੀ, ਜਿਹੜੇ ਕਿ ਸਿੱਧੇ ਹੀ ਪੂਰੀ ਦੀ ਪੂਰੀ ਆਪਾਂ ਕਹਿ ਸਕਦੇ ਹਾਂ ਮੁੱਖ ਮੰਤਰੀ ਦਾ ਮੁੱਖ ਮੰਤਰੀ ਸੀਗਾ ਜਿਹੜਾ ਨੌ ਸਾਲਾਂ ਦਾ, ਤੇ ਉਹ ਬੀਜੇਪੀ ਦੇ ਵਿੱਚ ਗਿਆ, ਤੇ ਉਹਦੀ ਪਤਨੀ ਐਮਪੀ ਸੀ ਜਿਹੜੀ, ਉਹ ਵੀ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਈ। ਉਸ ਤੋਂ ਇਲਾਵਾ ਦੋਸਤੋ ਕਿੰਨੇ ਹੋਰ ਬਾਜਵਾ, ਇਹ ਉਹ ਕਿੱਡੇ ਕਿੱਡੇ ਕਾਂਗਰਸੀ ਚਿਹਰੇ, ਸਾਬਕਾ ਮੰਤਰੀ, ਇੱਕ ਸਾਬਕਾ ਪ੍ਰਧਾਨ ਗਿਆ ਕਾਂਗਰਸ ਦਾ, ਜਿਹਨੂੰ ਬੀਜੇਪੀ ਦਾ ਪ੍ਰਧਾਨ ਬਣਾ ਦਿੱਤਾ ਗਿਆ। ਉਹਨੂੰ ਬੀਜੇਪੀ ਦਾ ਪ੍ਰਧਾਨ ਬਣਾਇਆ ਸੀਗਾ ਹਿੰਦੂ ਕਰਕੇ, ਕਿਉਂਕਿ ਉਸ ਸਮੇਂ ਉਹਨੇ ਕਿਹਾ ਸੀ ਵੀ ਕਾਂਗਰਸ ਨੇ ਮੈਨੂੰ ਹਿੰਦੂ ਕਰਕੇ ਸੀਐਮ ਨਹੀਂ ਬਣਾਇਆ। ਇਸ ਕਾਰਨ ਕਰਕੇ ਉਹ ਉਹਦੇ ਜਿਹੜੀ ਉਹ ਟਾਂਚ ਸੀ ਮਨ ਦੇ ਵਿੱਚ, ਉਹ ਬੀਜੇਪੀ ਦੇ ਵਿੱਚ ਗਿਆ। ਤਾਂ ਬੀਜੇਪੀ ਨੇ ਫਿਰ ਉਹ ਆਪਾਂ ਨੂੰ ਸੋਢੀ ਮਿਰਚ ਦਿੱਤੀ ਸੀਗੀ, ਕਿਉਂਕਿ ਜਿਹੜਾ ਇਹ ਜਾਖੜ ਹੈਗਾ ਇਹ ਥੋੜਾ ਜਿਹਾ ਇਹ ਇਹ ਮਤਲਬ ਆਪਾਂ ਕਹਿ ਸਕਦੇ ਸੌਫਟ ਮਿਰਚ ਸੀਗੀ, ਤੇ ਲੇਕਿਨ ਇਹਦਾ ਕਿਸੇ ਨੇ ਕੋਈ ਬਾਹਲਾ ਉਹ ਨਹੀਂ ਕੀਤਾ, ਕਿਉਂਕਿ ਬੀਜੇਪੀ ਉਹਨਾਂ ਦੀ ਪਾਰਟੀ ਆ ਬਹੁ ਸੰਮਤੀ ਦੀ। ਉਹ ਚਲੋ ਆਪਾਂ ਨੂੰ ਲੱਗਿਆ ਸੀਗਾ ਵੀ ਉਹਨਾਂ ਨੇ ਉਹ ਭਾਈਚਾਰੇ ਨੂੰ ਖੁਸ਼ ਕਰਨ ਦੀ ਖਾਤਰ ਉਹਨੂੰ ਪ੍ਰਧਾਨ ਬਣਾਤਾ। ਪਰ ਦੋਸਤੋ ਫਿਰ ਅਸਲੀ ਮਿਰਚ ਉਦੋਂ ਪਹਿਲਾਂ ਤਿਆਰ ਕੀਤੀ ਗਈ, ਆਪਣੇ ਰਵਨੀਤ ਬਿੱਟੂ ਨੂੰ ਲਿਆਂਦਾ ਗਿਆ, ਫਿਰ ਉਹਨੂੰ ਟਿਕਟ ਦਿੱਤੀ ਗਈ। ਲੇਕਿਨ ਕਮਾਲ ਦੀ ਗੱਲ ਤਾਂ ਉਦੋਂ ਹੋ ਗਈ ਦੋਸਤੋ, ਜਦੋਂ ਇਹਨਾਂ ਚਿਹਰਿਆਂ ਦੀ ਜਦੋਂ ਮੈਂ ਗੱਲ ਕਰਦਾ, ਆਪਣੇ ਪ੍ਰਨੀਤ ਕੌਰ ਨੂੰ ਛੱਡ ਕੇ, ਕਿਉਂਕਿ ਇਹਦੇ ਨਾਲੋਂ ਅਗਰ ਸੀਨੀਅਰਟੀ ਦੀ ਗੱਲ ਕਰੀਏ, ਹਰ ਇੱਕ ਚੀਜ਼ ਦੀ ਗੱਲ ਕਰੀਏ, ਤਾਂ ਪ੍ਰਨੀਤ ਕੌਰ ਦਾ ਨੰਬਰ ਬਣਦਾ ਸੀ ਜੇਕਰ ਹਾਰਿਆਂ ਹੋਇਆਂ ਦੇ ਵਿੱਚੋਂ ਹੀ ਬਣਾਉਣਾ ਸੀਗਾ। ਪਰ ਦੋਸਤੋ, ਕਿਉਂਕਿ ਅਮਿਤ ਸ਼ਾਹ ਜਿੱਦੇ ਪੰਜਾਬ ਆਇਆ, ਉਹਦੇ ਉਹ ਮਿਰਚ ਦੀ ਤਿਆਰੀ ਕਰਕੇ ਆਪਾਂ ਨੂੰ ਕਰ ਗਿਆ ਸੀਗਾ, ਮਤਲਬ ਤਿਆਰ ਕਿ ਲੁਧਿਆਣੇ ਵਾਲਿਓ ਤੁਸੀਂ ਜਿਤਾਓ, ਵੱਡਾ ਬੰਦਾ ਇਹਨੂੰ ਮੈਂ ਬਣਾਉਂਗਾ। ਕਿਉਂਕਿ ਅਸਲ ਦੇ ਵਿੱਚ ਉਹਨੂੰ ਪਤਾ ਸੀਗਾ ਕਿ ਬੇਅੰਤ ਦੇ ਨਾਮ ਤੋਂ ਜਿਹੜੇ ਸਿੰਘ ਸੜਦੇ ਨੇ, ਜਿਹੜੇ ਮਿਰਚਾਂ ਲੱਗਦੀਆਂ ਨੇ ਬੇਅੰਤ ਦੇ ਨਾਮ ਤੋਂ, ਕਿਉਂ ਨਾ ਹੋਵੇ ਕਿ ਉਸੇ ਨੂੰ ਹਾਰਨ ਦੇ ਬਾਵਜੂਦ ਤੁਹਾਡਾ ਮੰਤਰੀ ਬਣਾ ਕੇ ਮਿਰਚਾਂ ਐਸੀਆਂ ਭੁਗਤੀਆਂ ਨੇ ਦੋਸਤੋ, ਭੁੱਕੀਆਂ ਨੇ ਆਪਣੇ ਤੇ, ਕਿ ਜਿਹੜੀ ਮੈਂ ਕਹਿ ਸਕਦਾ ਕਿ ਪੰਜ ਸਾਲ ਸਾਡੇ ਲੜਦੀਆਂ ਰਹਿਣਗੀਆਂ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਡੇ ਲੋਕ ਸੱਤ ਸੀਟਾਂ ਉਸ ਕਾਂਗਰਸ ਨੂੰ, ਜਿਹੜੇ ਰਵਨੀਤ ਬਿੱਟੂ ਨੂੰ ਮਿਰਚਾਂ ਦੇ ਰੂਪ ਦੇ ਵਿੱਚ ਬੀਜੇਪੀ ਨੂੰ, ਸਾਨੂੰ ਬੀਜੇਪੀ ਨੇ ਦਿੱਤਾਗਾ, ਲੇਕਿਨ ਕਾਂਗਰਸ ਨੂੰ ਸੱਤ ਸੀਟਾਂ ਅਸੀਂ ਖੁਦ ਹੀ ਜਿਤਾ ਦਿੱਤੀਆਂ ਨੇ। ਇੱਕ ਗੱਲ ਤਾਂ ਚਲੋ ਆਪਾਂ ਮੰਨਦੇ ਹਾਂ ਕਿ ਠੀਕ ਆ, ਹੋਰ ਭਾਈਚਾਰਿਆਂ ਦੀਆਂ ਵੋਟਾਂ ਪੈ ਜਾਂਦੀਆਂ ਨੇਗੀਆਂ, ਪਰ ਕਾਂਗਰਸ ਨੂੰ ਵੋਟਾਂ ਸਾਡੀਆਂ ਸਿੱਖਾਂ ਦੀਆਂ ਬਹੁਤ ਪਈਆਂ ਨੇ। ਸੋ ਇਸ ਕਰਕੇ ਦੋਸਤੋ, ਜਦੋਂ ਅਸੀਂ ਖੁਦ ਆਪਣੀ ਭੁੱਲ ਜਾਂਦੇ ਹਾਂ ਜੋ ਸਾਡੇ ਨਾਲ ਜਿਹੜਾ ਕੁਝ ਕੀਤਾ ਇਹਨਾਂ ਨੇ, ਜਦੋਂ ਅਸੀਂ ਭੁੱਲ ਜਾਂਦੇ ਹਾਂ, ਫਿਰ ਦੋਸਤੋ ਇਹ ਨਵਿਆਂ ਨੇ ਤਾਂ ਕਰਨਾ ਹੀ ਕਰਨਾ ਨਾ। ਇਹਨਾਂ ਨੂੰ ਪਤਾ ਹੈ ਕਿ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਅਟੈਕ ਕਰਨ ਦੇ ਬਾਵਜੂਦ ਇਹ ਤਿੰਨ ਵਾਰੀ ਸਰਕਾਰ ਬਣਾ ਸਕਦੇ ਨੇ ਉਹਨਾਂ ਦੀ, ਇਸੇ ਰਵਨੀਤ ਬਿੱਟੂ ਨੂੰ ਦੋ ਤਿੰਨ ਵਾਰੀ ਜਿਤਾ ਸਕਦੇ ਆ, ਤੇ ਇਸੇ ਤਰ੍ਹਾਂ ਸੱਤ ਸੀਟਾਂ ਇਸ ਵਾਰੀ ਕਾਂਗਰਸ ਦੀ ਝੋਲੀ 'ਚ ਪਾ ਸਕਦੇ ਆ, ਫਿਰ ਕਿਉਂ ਨਾ ਹੋਵੇ ਕਿ ਸਿੱਧਾ ਜਿਹੜਾ ਉਹਨਾਂ ਦੇ ਵਿੱਚੋਂ ਚੱਕਿਆ ਹੋਇਆ, ਜਿਹੜੇ ਬੇਅੰਤ ਦੇ ਨਾਮ ਦੇ ਉੱਪਰ ਮਿਰਚਾਂ ਲੱਗਦੀਆਂ ਨੇ, ਤਾਂ ਉਹਨਾਂ ਦੇ ਫਰਜ਼ੰਦ ਨੂੰ, ਉਸ ਰਵਨੀਤ ਬਿੱਟੂ ਨੂੰ, ਜਿਹਨੇ ਕਿਸਾਨਾਂ ਦੇ ਮੌਕੇ, ਜਿਨ੍ਹਾਂ ਨੇ ਕਿਸੇ ਵੀ ਸੰਘਰਸ਼ ਦੇ ਮੌਕੇ ਕਦੇ ਨਹੀਂ ਖੁੰਝਣ ਦਿੱਤੇ। ਅਸੀਂ ਅਸੀਂ ਆਸ ਕਰਦੇ ਸੀ ਕਿ ਇਹ ਬੀਜੇਪੀ ਦੀ ਸਰਕਾਰ ਸਾਡੇ ਬੰਦੀ ਸਿੰਘਾਂ ਨੂੰ ਛੱਡੇਗੀ, ਜਿਹੜੇ ਬੰਦੀ ਸਿੰਘਾਂ ਦੇ ਸਭ ਤੋਂ ਵੱਧ ਖਿਲਾਫ ਬੋਲਣ ਵਾਲਾ ਰਵਨੀਤ ਬਿੱਟੂ, ਉਸੇ ਰਵਨੀਤ ਬਿੱਟੂ ਨੂੰ ਜਦੋਂ ਮੰਤਰੀ ਬਣਾ ਸਕਦੇ ਨੇ ਤੇ ਸ਼ਰੇਆਮ ਵੈਸੇ ਤਾਂ ਕਹਿ ਵੀ ਦਿੱਤਾ ਸੀ ਅਮਿਤ ਸ਼ਾਹ ਨੇ ਕਿ ਅਸੀਂ ਇਹਨਾਂ ਨੂੰ ਬਿਲਕੁਲ ਨਹੀਂ ਛੱਡਾਂਗੇ, ਪਰ ਹੁਣ ਤਾਂ ਸੀਸਾ ਹੀ ਦਿਖਾ ਦਿੱਤਾ ਦੋਸਤੋ। ਹੁਣ ਤੁਸੀਂ ਭੁੱਲ ਜਾਓ, ਜਿੰਨਾ ਚਿਰ ਬੀਜੇਪੀ ਰਾਜ ਕਰਦੀ ਹੈ ਬੰਦੀ ਸਿੰਘਾਂ ਨੂੰ ਨਹੀਂ ਛੱਡਣਗੇ। ਪਰ ਦੂਜੇ ਪਾਸਿਓਂ ਆਸ ਕੀਹਤੋਂ ਕਰਾਂਗੇ? ਅਗਰ ਬੀਜੇਪੀ ਗਈ ਤਾਂ ਕਾਂਗਰਸ ਆਊ, ਅਗਰ ਕਾਂਗਰਸ ਆਊਗੀ ਤਾਂ ਛੱਡਦੇ ਉਹ ਵੀ ਨਹੀਂ, ਕਿਉਂਕਿ ਉਹਨਾਂ ਨੇ ਤਾਂ ਅੰਦਰ ਕੀਤੇ ਨੇ, ਉਹਨਾਂ ਨੇ ਤਾਂ ਬੰਦੀ ਸਿੰਘ ਬਣਾਏ ਨੇ। ਸੋ ਦੋਸਤੋ, ਸਾਡੇ ਲਈ ਕਿਤੇ ਵੀ ਦੋਨਾਂ ਵੱਡੀਆਂ ਪਾਰਟੀਆਂ ਦੇ ਵਿੱਚੋਂ ਇਨਸਾਫ ਦੀ ਆਸ ਰੱਖਣਾ ਬੇਮਾਇਨਾ ਹੈ। ਇਹਦੇ ਬਾਰੇ ਆਪਾਂ ਚਾਹੇ ਜਿੰਨਾ ਮਰਜ਼ੀ ਚਰਚਾ ਕਰੀਏ, ਰੌਲੇ ਪਾਈਏ, ਜੋ ਮਰਜ਼ੀ ਕਰੀਏ, ਪਰ ਇਸ ਦੇਸ਼ ਦੇ ਵਿੱਚ ਸਾਡੇ ਲਈ ਇਹੋ ਮਿਰਚਾਂ ਮਿਲ ਸਕਦੀਆਂ ਨੇ ਸਾਨੂੰ। ਇਹਨਾਂ ਨੂੰ ਮਿੱਠੀਆਂ ਸਮਝ ਕੇ ਖਾ ਲਓ, ਇਹਨਾਂ ਨੂੰ ਕੌੜੀਆਂ ਸਮਝ ਕੇ ਖਾ ਲਓ, ਇਹਨਾਂ ਨੂੰ ਜ਼ਖਮਾਂ ਤੇ ਲੜਨ ਵਾਲੀਆਂ ਮਿਰਚਾਂ ਸਮਝ ਲਓ, ਇਹਨਾਂ ਨੂੰ ਜ਼ਖਮਾਂ ਤੇ ਨਾ ਲੜਨ ਵਾਲੀਆਂ ਸਮਝ ਲਓ। ਹੁਣ ਆਪਾਂ ਨੂੰ ਬਰਦਾਸ਼ਤ ਇਸੇ ਤਰ੍ਹਾਂ ਹੀ ਕਰਨਾ ਪਊਗਾ। ਰਵਨੀਤ ਬਿੱਟੂ ਨੂੰ ਮੰਤਰੀਪਣਾ ਜਿਹੜਾ ਦਿੱਤਾ ਬੀਜੇਪੀ ਨੇ, ਉਹਨਾਂ ਨੇ ਆਪਦਾ ਅਸਲੀ ਚਿਹਰਾ ਉਹ ਦਿਖਾ ਦਿੱਤਾ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਅਸੀਂ ਤਾਂ ਸ਼ੇਅਰ ਕਰਨ ਤੋਂ ਵੀ ਵੀਡੀਓ ਨੂੰ ਡਰ ਜਾਂਦੇ ਆ ਵੀ ਜੇ ਸ਼ੇਅਰ ਕਰਦੇ ਕਿਤੇ ਉਹ ਨਾ ਹੋ ਜੇ, ਅਸੀਂ ਕਿਤੇ ਬੀਜੇਪੀ ਦੇ ਜਾਂ ਸਰਕਾਰ ਦੇ ਨਿਗਾਹ 'ਚ ਨਾ ਆ ਜਾਈਏ। ਅਸੀਂ ਵੀ ਭਾਈ ਸਾਹਿਬ ਬੰਦੇ ਹੀ ਆ ਤੁਹਾਡੇ ਵਰਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।